Jehra pani uute pathra nu tarda, ਉਹ ਤੈਨੂੰ ਵੀ ਤਾਂ ਤਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਵੀ ਤਾਂ ਤਾਰੂ ਬੰਦਿਆ। ਜਿਹੜਾ ਦੁਨੀਆ ਦੇ ਕਾਰਜ ਸਵਾਰਦਾ, ਜਿਹੜਾ ਦੁਨੀਆ ਦੇ ਕਾਰਜ ਸਵਾਰਦਾ, ਉਹ ਤੇਰੇ ਵੀ ਸਵਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਵੀ ਤਾਂ ਤਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਵੀ ਤਾਂ ਤਾਰੂ ਬੰਦਿਆ। ਰੱਖ ਕੇ ਭਰੋਸਾ ਉਹਦਾ ਨਾਮ ਧਿਆ ਲੈ ਤੂੰ, ਰੱਖ ਕੇ ਭਰੋਸਾ ਉਹਦਾ ਨਾਮ ਧਿਆ ਲੈ ਤੂੰ। ਕਰਕੇ ਗੁਰਾਂ ਦੀ ਸੇਵਾ ਵਿਗੜੀ ਬਣਾ ਲੈ ਤੂੰ, ਕਰਕੇ ਗੁਰਾਂ ਦੀ ਸੇਵਾ ਵਿਗੜੀ ਬਣਾ ਲੈ ਤੂੰ। ਦਰ ਆਏ ਨੂੰ ਉਹ ਕਦੇ ਨੀ ਨਕਾਰਦਾ, ਦਰ ਆਏ ਨੂੰ ਉਹ ਕਦੇ ਨੀ ਨਕਾਰਦਾ, ਤੈਨੂੰ ਕਿਉਂ ਨਕਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਵੀ ਤਾਂ ਤਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਤੈਨੂੰ ਵੀ ਤਾਂ ਤਾਰੂ ਬੰਦਿਆ।